ਹਜੂਰ ਸਾਹਿਬ ਜਾਣ ਵਾਲੀ ਟ੍ਰੇਨ ਦੇ ਹਾਲਾਤ ਵੇਖ ਲਓ। ਆ ਬਾਈ ਥੱਲੇ ਸੁੱਤਾ ਪਿਆ ਸੀਟ ਦੇ। ਆ, ਸਿੰਘ ਸਾਹਿਬ, ਤੁਹਾਨੂੰ ਇੱਕ ਗੱਲ ਦੱਸਿਆ ਜੀ, ਸੱਚੀ ਸੱਚੀ ਗੱਡੀ ਦੇ ਵਿੱਚ ਸਫਾਈ ਕਿਵੇਂ ਰਹੀ ਆ, ਕਿਵੇਂ ਆ ਤੁਹਾਨੂੰ ਲੱਗਦਾ?
ਸਫਾਈ ਤਾਂ ਹੈ ਨਹੀਂ ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ। ਸਫਾਈ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਆਪਣੇ।
ਦੇਖੋ, ਬਿਲਕੁਲ ਮੰਦਾ ਹਾਲ ਹੈ। ਕੰਪਲੇਂਟ ਪਾ ਕੇ ਫੇਰ ਬਾਥਰੂਮ ਸਾਫ਼ ਕਰਾਏ ਨੇ।
ਆ ਇਹ ਸਫਾਈ ਸਫਾਈ ਦਾ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ। ਗੰਦਗੀ ਇੰਨੀ ਜ਼ਿਆਦੀ ਹੈ, ਜਰਦੇ, ਬੀੜੀਆਂ, ਸਾਰਾ ਕੁਝ ਇੱਥੇ ਪਿਆ। ਦੋ ਗੋਡੇ ਗੋਡੇ ਪਾਣੀ ਫੁੱਲ ਭਰਿਆ ਪਿਆ ਤੇ ਲੰਘਣ ਤੋਂ ਇਹ ਦੇਖੋ, ਬੀੜੀਆਂ ਪਈਆਂ ਵਿੱਚ। ਠੀਕ ਹੈ ਜੀ, ਆ ਬੀੜੀਆਂ ਪਈਆਂ। ਆ ਟੈਂਕੀ ਡਿੱਗ ਕੇ ਥੱਲੇ ਪਈ ਆ। ਇਹ ਨੇ ਹਾਲਾਤ ਜਿਹੜੇ ਹਜੂਰ ਸਾਹਿਬ ਯਾਤਰੀ, ਜਿਹੜੀਆਂ ਟ੍ਰੇਨਾਂ ਪੰਜਾਬ ਤੋਂ ਜਾਂਦੀਆਂ ਨੇ, ਤੇ ਹਾਲਾਤ ਵੇਖ ਲਓ। ਇੱਕ ਗੱਲ ਦੱਸ, ਸਫਾਈ ਕਿਵੇਂ ਰਹੀ ਗੱਡੀ ਦੇ ਵਿੱਚ?
ਗੱਡੀ ਕੋਈ ਨਹੀਂ, ਗੰਦ ਵੱਜਾ ਪਿਆ।
ਬੁਰਾ ਹਾਲ ਆ।
ਪੂਰਾ ਬੁਰਾ ਹਾਲ ਹੈ, ਕੋਈ ਹਾਲ ਨਹੀਂ ਗਾ ਇੱਥੇ। ਸਾਰੇ ਵੇਖ ਲਓ, ਲੈਟਰਨ ਜਾਂਦੇ ਜਿਹੜੇ ਮੂੰਹ ਬੰਨ ਕੇ ਜਾਂਦੇ ਨੇ। ਦੋ ਮਿੰਟ ਵੇਖ ਲਓ ਇੱਥੇ।
ਸਾਰੀ ਗੱਡੀ ਕੂਕਦੀ ਪਈ ਆ।
ਹਾਂ।
ਜਨਰਲ ਵਾਲੀ ਦੇ ਵੜ ਕੇ ਧੱਕੇ ਨਾਲ ਰਾਤ ਨੂੰ।
ਬਸ ਬੁਰਾ ਹਾਲ ਆ, ਕੋਈ ਹਾਲ ਨਹੀਂ ਗਾ ਇੱਥੇ, ਕੋਈ ਸਫਾਈ ਦਾ ਨਾਂ ਹੀ ਨਹੀਂ ਗਾ ਇੱਥੇ।
ਨਾ ਹੀ ਹੈ ਨਹੀਂ।
ਹਾਂ, ਆ ਮੁਸ਼ਕ ਵੇਖੋ, ਆਹ ਸਭ ਮੂੰਹ ਬੰਨ ਕੇ ਬੈਠੇ ਇੱਥੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੋ ਆਨੇ ਚਾਹੁੰਦੇ ਵੀ ਤੁਸੀਂ ਮੰਨ ਲਓ ਵੀ ਸਫਾਈ ਚਾਹੀਦੀ ਗੱਡੀ ਦੇ ਵਿੱਚ। ਅਸੀਂ ਤਾਂ ਇਸ ਕਰਕੇ ਆਏ ਵੀ ਗੱਡੀ ਬੁੱਕ ਕਰਾਈ, ਟਿਕਟਾਂ ਬੁੱਕ ਕਰਾਈਆਂ ਨੇ। ਆ ਜਿਹੜੀ ਯਾਤਰਾ ਹਜ਼ੂਰ ਸਾਹਿਬ ਜਾਂਦੀ ਸੱਚਖੰਡ ਨੂੰ, ਹਾਂ, ਵੀ ਸਾਨੂੰ ਖਾਸ ਸਫਾਈ ਚਾਹੀਦੀ ਆ, ਪਰ ਇੱਥੇ ਤਾਂ ਬੁਰਾ ਹਾਲ ਆ। ਇਹਦੋਂ ਪਿੱਛੋਂ ਅਸੀਂ ਨਹੀਂ ਆਉਂਦੇ ਜਨਰਲ ਡੱਬੇ ਦੇ ਵਿੱਚ, ਇਹਦੇ ਚ ਬੁਕਿੰਗ ਵਾਲੇ ਡੱਬੇ 'ਚ ਅਸੀਂ ਨਹੀਂ ਆਉਂਦੇ।
ਸਭ ਬੰਦ ਪਈਆਂ ਨੇ, ਸਫਾਈ ਦਾ ਬਹੁਤ ਮਾੜਾ ਹਾਲ ਆ ਭਰਾ ਜੀ। ਇੱਕ ਇਹ ਸਲੀਪਰ ਬ- ਡੱਬੇ ਨੇ ਸਾਰੇ, ਸਾਰੀ ਸੰਗਤ ਆ ਜਿਹੜੀ ਸਲੀਪਰ ਡੱਬਿਆਂ ਦੇ ਵਿੱਚ ਬੁਕਿੰਗ ਕਰਾਉਂਦੇ ਸੀ ਤਿੰਨ ਤਿੰਨ ਮਹੀਨੇ ਪਹਿਲਾਂ ਵੀ ਤਾਂ ਕਿ ਅਸੀਂ ਆਪਣਾ ਬੜੇ ਆਰਾਮ ਨਾਲ ਜਾਈਏ। ਦਿੱਲੀ ਤੋਂ ਲੈ ਕੇ ਜਨਰਲ ਸਵਾਰੀ ਬਹੁਤ ਜ਼ਿਆਦਾ ਚੜ੍ਹਦੀ ਹੈ ਤੇ ਸਾਰੇ ਦੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਅਸੀਂ ਇਹ ਵੀ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਸਰਕਾਰ ਨੂੰ ਮੰਗ ਕਰਾਂਗੇ ਵੀ ਜਿਹੜੀ ਅ, ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਯਾਤਰਾ ਵਾਸਤੇ ਕੋਈ ਵੀ ਟ੍ਰੇਨ ਜਾਂਦੀ ਹੈ, ਉਹਦੇ ਦੋ, ਤਿੰਨ, ਚਾਰ ਸਵਾਰੀਆਂ ਮੁਤਾਬਕ ਉਹ ਡੱਬੇ ਰਿਜ਼ਰਵ ਹੋਣੇ ਚਾਹੀਦੇ ਨੇ, ਜਿਹਦੇ ਵਿੱਚ ਸਿਰਫ ਯਾਤਰੀ ਹੀ ਹੋਣਾ, ਵੀ ਦੂਜੀ ਜਿਹੜੀ ਬਾਹਰਲੀ ਪਬਲਿਕ ਉਹ ਨਹੀਂ ਹੋਣੀ ਚਾਹੀਦੀ। ਇਹ ਸਾਡੀ ਇੱਕ ਸਰਕਾਰ ਨੂੰ ਰਿਕਵੈਸਟ ਨਾਲ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਸੁਨੇਹਾ ਪਹੁੰਚਾਓਗੇ ਜੇ ਵੀ ਉਹਦੇ ਵਿੱਚ ਸਾਫ ਸਫਾਈ ਵੀ ਹੋਵੇ ਤੇ ਇਕੱਲੀ ਸੰਗਤ ਰੂਪ ਸੰਗਤ ਹੀ ਹੋਵੇ। ਜੋ ਦੂਸਰੀ ਬਾਹਰੋਂ ਸੰਗਤ ਰਾਤ ਨੂੰ ਚੜ੍ਹਦੀ ਹੈ, ਜਨਰਲ ਉਤਰਦੀ ਹੈਗੀ, ਆਪਣੇ ਆਪਣੇ ਉਹਦਾ ਵੀ ਖਿਆ ਕੱਪੜੇ ਲੀੜਾ ਖਿਆਲ ਰੱਖਣਾ ਪੈਂਦਾ ਹੈਗਾ, ਸ- ਜੇਬਾਂ ਦਾ ਵੀ ਖਿਆਲ ਰੱਖਣਾ ਪੈਂਦਾ, ਕੋਈ ਚੀਜ਼ ਕੱਢ ਕਰਨ ਦਾ ਲੈ- ਲੈਂਦਾ ਹੈਗਾ। ਜ਼ਿਆਦਾਤਰ ਇਹ ਕੰਮ ਹੀ ਹੁੰਦੇ ਨੇ ਅਸਲ ਜਿਹੜੇ ਕੋਈ।
ਅੱਛਾ।
ਸਵੇਰੇ ਪੰਜ ਬੰਦੇ ਫੜ ਕੇ ਲਗਿਆ ਟੀਟੀ ਇੱਥੋਂ। ਇੱਕ ਹੁੰਦੀ ਨਾ ਟਿਕਟ ਕਟਾ ਕੇ ਵੀ ਜਿਹੜੀ ਰਿਜ਼ਰਵ ਜਨਰਲ ਚ ਵੀ ਜਾਂ ਕਿਸੇ ਚ ਵੀ ਆਣ ਕੇ ਬਹਿ ਜਾਣ ਬਿਨਾਂ ਟਿਕਟ ਤੋਂ। ਉਹ ਪੰਜ ਬੰਦੇ ਫੜ ਕੇ ਲਗਿਆ ਸਵੇਰੇ, ਖਰੇ ਹੋਰ ਕਿੰਨੇ ਲਗਾਏ ਹੋਣਗੇ।
ਮਹਿਸੂਸ ਜੀ, ਬਹੁਤ ਸਫਾਈ ਦਾ ਤਾਂ ਬੁਰਾ ਹਾਲ ਹੈ ਇਸ ਦੇ ਵਿੱਚ।
ਸਫਾਈ ਨੂੰ ਲੈ ਕੇ?
ਟ੍ਰੇਨ ਦੇ ਵਿੱਚ ਸਾਨੂੰ ਵੀਹ ਘੰਟੇ ਹੋ ਚੱਲੇ ਸਫ਼ਰ ਕਰਦਿਆਂ ਨੂੰ। ਸੋ ਗੰਦਗੀ ਬਹੁਤ ਹੈ, ਫਲੱਸ਼ਾਂ ਖਰਾਬ ਨੇ ਔਰ ਨਾਲ ਹੀ ਜਿੱਥੇ ਆਪਾਂ ਮੂੰਹ ਹੱਥ ਧੋਂਦੇ ਹਾਂ, ਬਾਹਰ ਹੱਥ ਧੋਂਦੇ ਵਾਸ਼ ਬੇਸਿਨ 'ਤੇ, ਉਹ ਵੀ ਖਰਾਬ ਨੇ। ਜਿਹੜੇ ਯਾਤਰੂ ਦੂਜੇ ਆਉਂਦੇ ਨੇ ਜਰਨਲ ਵਾਲੇ, ਉਹ ਆ ਕੇ ਵਿੱਚੇ ਹੀ ਜਰਦਾ ਸਾਰਾ ਸਮਾਨ ਸੁੱਟੀ ਜਾਂਦੇ ਨੇ। ਸੋ ਬਹੁਤ ਹੀ ਗੰਦਗੀ ਹੈ ਇਸ ਟ੍ਰੇਨ ਦੇ ਵਿੱਚ। ਸੋ ਸਾਨੂੰ ਅਸੀਂ ਅਪੀਲ ਕਰਦੇ ਹਾਂ ਗੌਰਮੈਂਟ ਨੂੰ ਵੀ ਇਹ ਕੁਝ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਟ੍ਰੇਨ ਵੱਲ, ਕਿਉਂਕਿ ਯਾਤਰੀ ਜਾਂਦੇ ਹਨ ਜੋ ਹਜੂਰ ਸਾਹਿਬ ਵਾਸਤੇ ਤਿੰਨ ਗੱਡੀਆਂ ਚੱਲ ਰਹੀਆਂ ਹਨ ਗੰਗਾ ਨਗਰ ਤੋਂ। ਸੋ ਇਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਬਹੁਤ ਹੀ ਮਾੜੇ ਹਾਲਾਤ ਨੇ ਟ੍ਰੇਨ ਦੇ। ਸੋ ਜਿਹੜੇ ਰਾਤ ਨੂੰ ਦੂਜੇ ਜਰਨਲ ਵਾਲੇ ਆ ਕੇ ਧੱਕਾ ਕਰਦੇ ਹਨ, ਬਹੁਤ ਹੀ ਜ਼ਿਆਦਾ ਭੀੜ ਹੋ ਜਾਂਦੀ ਇਹਦੇ ਵਿੱਚ। ਸੋ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ।